ਮੇਰਾ ਸਾਨੂੰ ਦੇ ਦੋ, ਮੇਰਾ ਮੇਰਾ ਵਰਿੰਦਰ ਵਰਿੰਦਰ ਦੇ ਦੋ। ਮੈਂ ਚੋਰ ਆਇਆ ਤੇਰੀ। ਹਾਏ ਮੇਰਾ ਵਰਿੰਦਰ ਪਾਲ, ਮੇਰਾ ਵਰਿੰਦਰ, ਹਾਏ ਮੇਰਾ ਵਰਿੰਦਰ ਪਾਲ, ਹਾਏ ਮੇਰਾ ਵਰਿੰਦਰ ਪਾਲ ਦੇ ਦੋ, ਮੇਰਾ ਪੁੱਤਰ ਮੈਨੂੰ ਦੇ ਦੋ।
ਜੋ ਪਰਿਵਾਰ ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿੱਡਾ ਵੱਡਾ ਘਾਟਾ ਜਿਹੜਾ ਇਸ ਵੇਲੇ ਪਰਿਵਾਰ ਨੂੰ ਪਿਆ ਆ। ਉਹਨਾਂ ਦੇ ਜੋ ਇੱਕ ਸਪੋਰਟਸਮੈਨ ਸੀ, ਇੱਕ ਪੰਜਾਬ ਨੂੰ ਪਿਆਰ ਕਰਨ ਵਾਲਾ ਨੌਜਵਾਨਾਂ ਦਾ ਯੂਥ ਆਈਕਨ, ਜਿਸ ਦੀ ਕਿ ਦੇਖ ਪਾ ਰਹੇ ਉਹਦਾ ਜੋ ਜਿਗਰੀ ਯਾਰ ਹੈ, ਜੋ ਜਿਸ ਨੇ ਲਾਲ ਟੀ-ਸ਼ਰਟ ਪਾਈ, ਉਹ ਦੇਖੋ ਉਸਦਾ ਪਰਿਵਾਰ ਕਿੱਦਾਂ ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ, ਕਿਉਂਕਿ ਬਹੁਤ ਵੱਡਾ ਘਾਟਾ, ਜਿੱਥੇ ਪਰਿਵਾਰ ਨੂੰ ਕਿੱਡਾ ਵੱਡਾ ਘਾਟਾ ਪਿਆ, ਉੱਥੇ ਕਿਤੇ ਨਾ ਕਿਤੇ ਇਸ ਪੰਜਾਬੀ ਇੰਡਸਟਰੀ ਨੂੰ ਵੀ ਵੱਡਾ ਘਾਟਾ ਪਿਆ, ਕਿਉਂਕਿ ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਪਰਿਵਾਰ ਦੇ ਨਾਲ ਵਾਪਰ ਸਕਦੀ ਹੈ। ਇੱਕ ਸਪੋਰਟਸਮੈਨ ਸੀ, ਚੰਗੇ ਇਨਸਾਨ ਸੀ, ਬਹੁਤ ਸਾਰੇ ਖਿਤਾਬ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਸਨ, ਨਾਮ ਇਹਨਾਂ ਦਾ ਚਮਕਦਾ ਸੀ, ਗੂੰਜਦਾ ਸੀ, ਹਰ ਇੱਕ ਨੌਜਵਾਨ ਇਹਨਾਂ ਨੂੰ ਦੇਖਣਾ ਪਸੰਦ ਕਰਦਾ ਸੀਗਾ। ਭਾਰਤ ਦੇ ਪਹਿਲੇ ਬੋਡੀ ਬਿਲਡਰ ਸੀ ਜਿਨ੍ਹਾਂ ਨੇ I F B B pro card ਜਿਨ੍ਹਾਂ ਨੂੰ ਮਿਲਿਆ ਹੋਇਆ ਸੀਗਾ। ਮਿਸਟਰ ਏਸ਼ੀਆ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਜਿਹੜਾ ਜੇਤੂ ਸੀਗੇ, ਮਿਸਟਰ ਇੰਡੀਆ ਜੇਤੂ ਸੀਗੇ ਦੋ ਹਜ਼ਾਰ ਨੌ ਦੇ ਵਿੱਚ। ਤਾਂ ਇੱਕ ਚੰਗਾ ਮੈਸੇਜ ਦਿੰਦੇ ਸਨ, ਚੰਗਾ ਸੁਨੇਹਾ, ਖਾਸ ਕਰਕੇ ਵੈਜੀਟੇਰੀਅਨ ਡਾਈਟ ਦੇ ਨਾਲ ਇਹਨਾਂ ਨੇ ਆਪਣੀ ਜਿਹੜੀ ਆ ਬੋਡੀ ਬਣਾਈ ਸੀ। ਉਹਨਾਂ ਦੇ ਰਿਸ਼ਤੇਦਾਰ, ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਭੈਣ ਇੱਕ ਸਾਈਡ ਉਹਨਾਂ ਦੇ ਖੜੇ ਆ, ਅੱਖਾਂ ਦੇ ਵਿੱਚ ਅਥਰੂ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਇਹ ਤਸਵੀਰਾਂ ਦਹਿਲਾ ਕੇ ਰੱਖ ਦੇਣ ਦਹਿਲਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਇੱਕ ਮਾਂ ਦਾ ਜੋ ਪੁੱਤ ਹੈ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਵਰਿੰਦਰ ਘੁੰਮਣ, ਜਿਸ ਦਾ ਪੂਰੀ ਦੁਨੀਆ 'ਚ ਨਾਮ ਸੀਗਾ, ਬਾਲੀਵੁੱਡ ਤੱਕ ਦੇਖੋ ਕਿੱਦਾਂ ਛਾਇਆ, ਟਾਈਗਰ ਥ੍ਰੀ ਦੇ ਵਿੱਚ ਕੰਮ ਕੀਤਾ, ਵੱਡੇ ਵੱਡੇ ਅਦਾਕਾਰਾਂ ਦੇ ਨਾਲ ਬਾਲੀਵੁੱਡ ਤੱਕ ਨਾਮ ਛਾਇਆ ਹੋਇਆ ਸੀ ਵਰਿੰਦਰ ਘੁੰਮਣ ਦਾ। ਤੇ ਖਾਸ ਕਰਕੇ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਉਹਨਾਂ ਤੋਂ ਮੋਟੀਵੇਸ਼ਨ ਲੈਂਦੇ ਸੀ। ਬਹੁਤ ਮੰਦਭਾਗੀ ਘਟਨਾ, ਦਿਲ ਦਹਿਲਾ ਕੇ ਰੱਖ ਦੇਣ ਵਾਲੀ ਇਹ ਘਟਨਾ ਜਿਹੜੀ ਆ ਵਾਪਰੀ ਹੈ। ਤਾਂ ਇੱਕ ਇੰਜਰੀ ਹੁੰਦੀ ਛੋਟੀ, ਜਿਸ ਦੇ ਬਾਅਦ ਉਸਦੀ ਜਿਹੜਾ ਆ ਆਪਰੇਸ਼ਨ ਕਰਾਉਣ ਲਈ ਜਾਂਦੇ ਨੇ, ਪਰ ਉਸ ਦੌਰਾਨ ਹੀ ਜਿਹੜਾ ਆ ਇਹਨਾਂ ਨੂੰ ਹਾਰਟ ਅਟੈਕ, ਮਾਫ ਕਰਨਾ, ਉਸ ਦੌਰਾਨ ਜਿਹੜਾ ਇਹਨਾਂ ਦੇ ਹਾਰਟ 'ਚ ਪ੍ਰੋਬਲਮ ਆਈ। ਹਾਲਾਂਕਿ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਉਸ ਦਾ ਜਾਰੀ ਕਰਨਾ ਆ, ਜਿਸ ਦੇ ਬਾਅਦ ਪੱਕਾ ਕੁਝ ਕਲੀਅਰ ਹੋ ਸਕਦਾ ਕਿ ਕਿਹਨਾਂ ਕਾਰਨਾਂ ਦੇ ਕਰਕੇ ਡੈਥ ਹੋਈ ਹੈ। ਦੇਖੋ ਕਿੱਦਾਂ ਪਰਿਵਾਰਕ ਮੈਂਬਰ ਜਿਹੜੇ ਆ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਨਜ਼ਰ ਆ ਰਹੇ ਨੇ। ਬੇਹੱਦ ਖੌਫਨਾਕ ਜਿਹੜੀ ਹੈ ਘਟਨਾ ਵਾਪਰੀ ਹੈ। ਤਾਂ ਇਸ ਵੇਲੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਤਸਵੀਰ ਹੈ ਕੈਪਚਰ ਕਰਨੀ ਬਹੁਤ ਔਖੀ ਹੈ। ਬੀਤੇ ਦਿਨ ਜਿਸ ਤਰੀਕੇ ਨਾਲ ਘਟਨਾਵਾਂ ਵਾਪਰੀਆਂ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ ਚਰਨਜੀਤ ਅਹੂਜਾ, ਜਸਵਿੰਦਰ ਭੱਲਾ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਆਪਾਂ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਰਾਜਵੀਰ ਜਵੰਦਾ, ਜਿਸ ਨੂੰ ਕਦੇ ਸੋਚਿਆ ਵੀ ਨਹੀਂ ਕਿ ਇਸ ਤਰੀਕੇ ਦੇ ਨਾਲ ਉਸ ਦੀ ਜਾਨ ਜਾ ਸਕਦੀ ਹੈ, ਰਾਜਵੀਰ ਜਵੰਦਾ ਦੇ ਨਾਲ ਐਕਸੀਡੈਂਟ ਹੁੰਦਾ ਆ। ਕਿੰਨੇ ਸਾਰੇ ਅਜਿਹੇ ਨਾਮ ਜਿਹੜੇ ਨੇ ਜੋ ਪੰਜਾਬ ਦੇ ਨੌਜਵਾਨ, ਜਿਹੜੇ ਯੂਥ ਆਈਕਨ ਨੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਪੰਜਾਬੀ ਨੌਜਵਾਨਾਂ ਨੂੰ ਸੇਧ ਦਿੰਦੇ ਨੇ, ਬੀਤੇ ਕਈ ਸਾਲਾਂ ਵਿੱਚ ਕਿੰਨੇ ਨੌਜਵਾਨ ਜਿਹੜੇ ਗਏ ਨੇ, ਕਿੱਡਾ ਵੱਡਾ ਝਟਕਾ ਪੰਜਾਬ ਨੂੰ ਲੱਗਿਆ। ਦੀਪ ਸਿੱਧੂ ਲੈ ਕੇ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਹੈ ਨਾ, ਰਾਜਵੀਰ ਜਵੰਦੇ ਦੀ ਗੱਲ ਕਰ ਲਈਏ, ਕਿੰਨੇ ਪੰਜਾਬੀ ਨੌਜਵਾਨ, ਸੰਦੀਪ ਨੰਗਲ ਅੰਬੀਆਂ ਦੀ ਗੱਲ ਕਰ ਲਈਏ। ਸੋ ਕਿਤੇ ਨਾ ਕਿਤੇ ਜੋ ਇਹ ਘਟਨਾਵਾਂ ਨੇ, ਇਹ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ, ਇਕੱਲੇ ਪਰਿਵਾਰ ਨੂੰ ਨਹੀਂ, ਪੂਰੇ ਪੰਜਾਬ ਨੂੰ, ਹਰ ਇੱਕ ਉਸ ਪੰਜਾਬੀ ਯੂਥ ਨੂੰ, ਹਰ ਇੱਕ ਪੰਜਾਬੀ ਨੌਜਵਾਨ ਨੂੰ, ਜਿਨ੍ਹਾਂ ਦੇ ਦਿਲਾਂ ਦੀ ਧੜਕਣ ਹੁੰਦੇ ਨੇ ਨੌਜਵਾਨ, ਜਿਹੜੇ ਇੱਕ ਮੈਸੇਜ ਦੇ ਕੇ ਜਾਂਦੇ ਨੇ, ਬਹੁਤ ਛੋਟੀ ਘੱਟ ਉਮਰ ਲਿਖਾ ਕੇ ਲੈ ਕੇ ਆਉਂਦੇ ਰੱਬ ਕੋਲੋਂ ਆਪਣੀ, ਤੇ ਫਿਰ ਇੱਕ ਨਾਮ ਖੱਟ ਕੇ ਥੋੜ੍ਹੇ ਸਮੇਂ ਦੇ ਵਿੱਚ ਤੇ ਫਿਰ ਇਸ ਦੁਨੀਆ ਤੋਂ ਰੁਖਸਤ ਜਿਹੜੇ ਨੇ ਕਿ ਹੋ ਜਾਂਦੇ ਨੇ। ਤਾਂ ਇਹ ਤਸਵੀਰ ਜਿਹੜੀ ਆ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਇਹ ਤਸਵੀਰ ਹੈ। ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਪਰਮਾਤਮਾ ਇਸ ਆਤਮਾ ਨੂੰ ਸ਼ਾਂਤੀ ਦੇਵੇ। ਅਜਿਹੇ ਨੌਜਵਾਨ ਜਿਹੜੇ ਵੀਰ ਇਹ ਕਦੇ ਵੀ ਜਿਹੜਾ ਆ ਜ਼ਰੂਰ ਜੋ ਪੰਜਾਬੀ ਨੌਜਵਾਨਾਂ ਲਈ ਯੂਥ ਆਈਕਨ ਹੈ ਇੱਕ ਤਰੀਕੇ ਦੇ ਨਾਲ, ਬਹੁਤ ਗੰਭੀਰ ਜਿਹੜੀ ਆ ਸੱਟ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਹੈ ਉਹ ਲੱਗੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਕਿ ਉਹ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਘਟਨਾ ਵਾਪਰੀ ਹੈ, ਕਿਸ ਤਰੀਕੇ ਨਾਲ ਜਿਹੜਾ ਆ ਪਰਿਵਾਰਕ ਮੈਂਬਰਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਆ, ਪੰਜਾਬ ਨੂੰ ਝਟਕਾ ਲੱਗਿਆ ਆ। ਤਾਂ ਪੰਜਾਬ ਦੇ ਨੌਜਵਾਨ, ਹੈ ਨਾ, ਕਿੰਨੀ ਖੂਬਸੂਰਤ ਗੱਲ ਹੁੰਦੀ ਜਦੋਂ ਆਪਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦੇ, ਤਾਂ ਪੰਜਾਬ ਦੇ ਨੌਜਵਾਨ ਅਜਿਹੇ ਨੌਜਵਾਨ ਨੇ ਜਿੱਥੇ ਇੱਕ ਪੰਜਾਬ ਉੱਤੇ ਤੋਹਮਤਾਂ ਲੱਗਦੀਆਂ ਕਿ ਨਸ਼ੇ 'ਚ ਦਲਦਲ 'ਚ ਫਸਿਆ, ਉੱਥੇ ਅਜਿਹੇ ਪੰਜਾਬ ਦੇ ਪੰਜਾਬੀ ਗੱਭਰੂ ਨੌਜਵਾਨ, ਤਾਂ ਜਵੰਦੇ ਵਰਗੇ ਨੌਜਵਾਨ, ਸੋਹਣੇ ਕਾ ਉੱਚੇ ਕੱਦ ਵਾਲੇ, ਸੋਹਣੇ ਸੁਨੱਖੇ, ਚੰਗੀ ਪੱਗ ਬੰਨ੍ਹਣ ਵਾਲੇ, ਸੁਰੀਲਾ ਗਾਉਣ ਵਾਲੇ, ਚੰਗੇ ਬਾਡੀ ਬਿਲਡਰ Varinder Ghuman ਵਰਗੇ, ਕੋਈ ਵੀ ਘਾਟ ਨਹੀਂ ਅਜਿਹੇ ਨੌਜਵਾਨਾਂ ਦੇ ਵਿੱਚ ਜਿਨ੍ਹਾਂ ਨੂੰ ਰੱਬ ਛੋਟੀ ਉਮਰੇ ਜਿਹੜਾ ਆ ਉਹ ਲੈ ਜਾਂਦਾ। ਜਿੱਥੇ ਪਰਿਵਾਰ ਵਾਲਿਆਂ ਨੂੰ ਦੁੱਖ ਝੱਲਣਾ ਪੈਂਦਾ, ਜਿੱਥੇ ਪਰਿਵਾਰ ਵਾਲਿਆਂ ਨੂੰ ਵੱਡਾ ਘਾਟਾ ਪੈਂਦਾ, ਜ਼ਖਮ ਲੱਗਦੇ ਨੇ, ਉੱਥੇ ਕਿਤੇ ਨਾ ਕਿਤੇ ਦੂਸਰੇ ਪਾਸੇ ਜੋ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਵੀ ਇੱਕ ਵੱਡਾ ਘਾਟਾ ਇਸ ਦਾ ਜਿਹੜਾ ਆ ਉਹ ਮਹਿਸੂਸ ਹੁੰਦਾ ਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਤਾਂ ਅਜਿਹੇ ਨੌਜਵਾਨ ਪਹਿਲੇ ਰੱਬ ਕੋਲੋਂ ਆਪਣੀ ਜਿਹੜੀ ਆ ਉਮਰ ਲਿਖਾ ਕੇ ਲੈ ਕੇ ਆਉਂਦੇ ਕਿ ਰੱਬਾ ਲੰਬੀ ਉਮਰ ਬੇਸ਼ੱਕ ਨਾ ਦੇਈਂ ਪਰ ਵਧੀਆ ਜ਼ਿੰਦਗੀ ਦੇਈਂ, ਤਾਂ ਉਸੇ ਤਰੀਕੇ ਨਾਲ ਵਧੀਆ ਜ਼ਿੰਦਗੀ ਜਿਉ ਕੇ ਘੱਟ ਉਮਰ ਦੇ ਵਿੱਚ ਹੀ ਅਜਿਹੇ ਨੌਜਵਾਨ ਜਿਹੜੇ ਨੇ ਕਿ ਉਹ ਚਲੇ ਜਾਂਦੇ ਨੇ। ਤਾਂ ਇਹ ਤਸਵੀਰਾਂ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਹੈ। ਇਹ ਨੌਜਵਾਨ ਜਿਹੜਾ ਆ ਅੱਜ ਆਪਣਾ ਨਾਮਣਾ ਖੱਟ ਕੇ, ਦੁਨੀਆ ਦੇ ਉੱਤੇ ਨਾਮ ਖੱਟ ਕੇ ਇਸ ਦੁਨੀਆ ਤੋਂ ਜਿਹੜਾ ਆ ਰੁਖਸਤ ਹੋ ਗਿਆ।
ਆਲੇ ਦੁਆਲੇ ਤੁਸੀਂ ਆਖਰੀ ਸਵਾਰੀ ਦੀ ਤਸਵੀਰ ਦੇਖ ਪਾ ਰਹੇ ਹੋ। ਪੰਜਾਬ ਦਾ ਹੀਰਾ ਵਰਿੰਦਰ ਸਿੰਘ ਘੁੰਮਣ, ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੇਹੱਦ ਮੰਦਭਾਗੀ ਜਿਹੜੀ ਹੈ ਘਟਨਾ ਵਾਪਰੀ ਹੈ। ਜਿਹੜੇ ਰੋ ਰਹੇ ਉਹਨਾਂ ਨੇੜੇ ਕਰਕੇ ਸ਼ਾਟ ਲੈਣਾ ਲੈ, ਉਹਨਾਂ ਨੇੜੇ ਰੱਖ, ਦੂਰੋਂ ਰਹਿਣ ਦੇ। ਹਾਂ ਹਾਂ, ਨੇੜੇ ਨੇੜੇ ਰੱਖ, ਬਸ ਨੇੜੇ ਰੱਖ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ। ਹੁਣ ਮ੍ਰਿਤਕ ਦੇਹ ਜਿਹੜੀ ਆ ਉਹ ਲਿਜਾਈ ਜਾ ਰਹੀ ਆ, ਪਰ ਭੈਣਾਂ ਜੋ ਉਹਨਾਂ ਦੇ ਬ੍ਰਦਰ ਨੇ ਰੋਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਦੁੱਖ ਭਰਿਆ ਜਿਹੜਾ ਆ ਉਹ ਦੁੱਖ ਪਰਿਵਾਰ ਨੂੰ ਹੀ ਪਤਾ ਕਿੱਡਾ ਵੱਡਾ ਦੁੱਖ, ਕਿੱਡਾ ਵੱਡਾ ਘਾਟਾ ਜਿਹੜਾ ਇਸ ਪਰਿਵਾਰ ਨੂੰ ਪਿਆ ਆ। ਤਾਂ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਘਟਨਾ ਨੇ ਪਰਿਵਾਰ ਦਾ ਲੱਕ ਤੋੜ ਕੇ ਰੱਖ ਦਿੱਤਾ। ਪਿਓ ਵਿਚਾਰਾ ਇਕੱਲਾ ਦੁਬਾਰਾ ਫਿਰ ਉਸੇ ਤਰੀਕੇ ਦੇ ਨਾਲ ਜੋ ਮੋਢਿਆਂ ਦਾ ਭਾਰ ਹਲਕਾ ਹੋਇਆ ਸੀ, ਦੁਬਾਰਾ ਫਿਰ ਮੋਢਿਆਂ ਤੇ ਆਣ ਭਾਰ ਪਿਆ ਆ। ਦੁਬਾਰਾ ਫਿਰ ਆਪਣੇ ਪਰਿਵਾਰ ਨੂੰ ਸਾਂਭਣਾ ਪੈਣਾ ਹੈ। ਹਰ ਇੱਕ ਅੱਖ ਰੋ ਰਹੀ ਆ, ਹਰ ਇੱਕ ਅੱਖ ਨਮ ਹੋ ਰਹੀ ਆ, ਅੱਖਾਂ ਦੇ ਵਿੱਚ ਅੱਥਰੂ ਨੇ, ਅੱਖਾਂ ਦੇ ਵਿੱਚ ਅੱਥਰੂ ਨੇ। ਕਿਸ ਤਰੀਕੇ ਨਾਲ ਪਰਿਵਾਰਕ ਮੈਂਬਰ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਖੌਫਨਾਕ ਜਿਹੜੀ ਇਹ ਘਟਨਾ ਵਾਪਰੀ ਹੈ, ਜਿਸ ਨੇ ਦਿਲ ਝੰਜੋੜ ਕੇ ਰੱਖ ਦਿੱਤਾ। ਇਸ ਵੇਲੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ, ਜਿੱਥੇ ਹੁਣ ਵਰਿੰਦਰ ਘੁੰਮਣ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਜਲੰਧਰ ਮਾਡਲ ਟਾਊਨ ਲਿਜਾਈ ਜਾਵੇਗੀ। ਉਸ ਦੇ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਪੰਜ ਤੱਤਾਂ ਦੇ ਵਿੱਚ ਜਿਹੜਾ ਆ ਇਹ ਨੌਜਵਾਨ ਬਲੀਨ ਹੋ ਜਾਵੇਗਾ। ਸ਼ਰਧਾਂਜਲੀ ਜਿਹੜੀ ਆ ਵਰਿੰਦਰ ਘੁੰਮਣ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਉਸਦੇ ਜਿਹੜੇ ਆ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ, ਭੁੱਬਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਹਰ ਇੱਕ ਅੱਖ ਨਮ ਹੈ, ਕਿਉਂਕਿ ਯੂਥ ਆਈਕਨ ਸੀ, ਨੌਜਵਾਨਾਂ ਨੂੰ ਸੇਧ ਦੇਣ ਵਾਲਾ ਇੱਕ ਯੂਥ ਆਈਕਨ ਸੀ। ਹਰ ਇੱਕ ਰੋ ਰਿਹਾ ਆ, ਹਰ ਇੱਕ ਸ਼ਖਸ ਜਿਹੜਾ ਆ ਰੋ ਰਿਹਾ ਆ। ਤਾਂ ਵਰਿੰਦਰ ਘੁੰਮਣ ਜਿਸ ਨੇ ਥੋੜ੍ਹੀ ਉਮਰ ਦੇ ਵਿੱਚ ਐਡਾ ਵੱਡਾ ਨਾਮ ਨਾ ਖੱਟਿਆ, ਪੰਜਾਬ ਦਾ ਨਾਮ ਉੱਚਾ ਕੀਤਾ, ਯੂਥ ਆਈਕਨ ਸੀ। ਤਾਂ ਬੇਹੱਦ ਮੰਦਭਾਗੀ ਘਟਨਾ ਵਾਪਰੀ ਜਿਸ ਨੇ ਸਾਰਿਆਂ ਦੇ ਦਿਲ ਦਹਿਲਾ ਕੇ ਰੱਖ ਦਿੱਤੇ। ਤਾਂ ਹੁਣ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ ਵਰਿੰਦਰ ਘੁੰਮਣ, ਜਿਨ੍ਹਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਆ ਉਹ ਪੰਜ ਤੱਤਾਂ 'ਚ ਉਹਨਾਂ ਦੀ ਅੰਤਿਮ ਸੰਸਕਾਰਾਂ ਦੇ ਲਈ ਜਿਹੜਾ ਆ ਉਹ ਲਿਜਾਇਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬੇਹੱਦ ਹੀ ਭਾਵੁਕ ਪਲਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਹਰ ਅੱਖ ਜਿਹੜੀ ਹੈ ਇਸ ਵੇਲੇ ਨਮ ਹੈ। ਬਾਡੀ ਬਿਲਡਰ Varinder Ghuman ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਅੰਤਿਮ ਰਸਮਾਂ ਜਿਹੜੀਆਂ ਨੇ ਪਰਿਵਾਰ ਸਕੇ ਸੰਬੰਧੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਬੀਤੇ ਦਿਨ ਜਿਹੜਾ ਬਹੁਤ ਵੱਡਾ ਭਾਣਾ ਵਾਪਰ ਜਾਂਦਾ ਹੈ। ਆਪਰੇਸ਼ਨ ਕਰਵਾਉਣ ਵਾਸਤੇ ਵਰਿੰਦਰ ਘੁੰਮਣ ਜਿਹੜਾ ਹੈ ਹਸਪੀਟਲ ਗਿਆ ਸੀ ਔਰ ਇਹ ਵੀ ਕਿਹਾ ਜਾਂਦਾ ਹੈ ਕਿ ਖੁਦ ਜਿਹੜਾ ਹੈ ਗੱਡੀ ਡਰਾਈਵ ਕਰਕੇ ਵਰਿੰਦਰ ਘੁੰਮਣ ਹਸਪੀਟਲ ਗਿਆ ਸੀ, ਹੱਸਦਾ ਖੇਡਦਾ ਗਿਆ ਸੀ। ਕਹਿੰਦੇ ਸੀ ਕਿ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਜਿਹੜਾ ਠੀਕ ਹੋ ਜਾਏਗਾ ਤੇ ਇਸੇ ਦੌਰਾਨ ਜਿਹੜਾ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਵਰਿੰਦਰ ਘੁੰਮਣ ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਦੁਖਦਾਈ ਖਬਰ ਤੋਂ ਬਾਅਦ ਜਿੱਥੇ ਪਰਿਵਾਰ ਦਾ, ਸਕੇ ਸੰਬੰਧੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਉੱਥੇ ਹੀ ਪੂਰਾ ਪੰਜਾਬ ਗਮ ਦੇ ਵਿੱਚ ਡੁੱਬਿਆ ਹੋਇਆ, ਕਿਉਂਕਿ ਵਰਿੰਦਰ ਘੁੰਮਣ ਦੇ ਵੱਲੋਂ ਅਕਸਰ ਹੀ ਜਿਹੜਾ ਸਭ ਨੂੰ ਹਸਾਇਆ ਜਾਂਦਾ ਸੀ, ਸਭ ਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਵਧੀਆ ਬੋਲਬਾਣੀ ਰੱਖੀ ਜਾਂਦੀ ਸੀ। ਪਰ ਇਸ ਮੰਦਭਾਗੀ ਘਟਨਾ ਤੋਂ ਬਾਅਦ ਜਿਹੜਾ ਪੂਰੇ ਪੰਜਾਬ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਅਜੇ ਤਾਂ ਰਾਜਵੀਰ ਜਵੰਦਾ ਦੀ ਚਿਖਾ ਜਿਹੜੀ ਹੈ ਠੰਡੀ ਵੀ ਨਹੀਂ ਹੋਈ ਸੀ ਕਿ ਉਸ ਤੋਂ ਬਾਅਦ ਇਹ ਜਦੋਂ ਮੰਦਭਾਗੀ ਖਬਰ ਸੁਣਨ ਨੂੰ ਮਿਲੀ ਤਾਂ ਪੂਰਾ ਪੰਜਾਬ ਜਿਹੜਾ ਧਾਹਾਂ ਮਾਰ ਮਾਰ ਕੇ ਰੋ ਰਿਹਾ ਹੈ ਕਿ ਆ ਕੀ ਹੋ ਗਿਆ, ਇੰਡਸਟਰੀ ਨੂੰ ਕਿਸ ਦੀ ਨਜ਼ਰ ਲੱਗ ਗਈ, ਕਿਵੇਂ ਅਜਿਹਾ ਹੋ ਗਿਆ, ਕਿਸੇ ਨੂੰ ਭਰੋਸਾ ਤੱਕ ਨਹੀਂ ਹੋਇਆ। ਕਿਉਂਕਿ ਬੀਤੇ ਦਿਨ ਜਿਹੜਾ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣ ਕੇ ਖੁਦ ਜੋ ਬਾਡੀ ਬਿਲਡਰ ਵਰਿੰਦਰ ਘੁੰਮਣ ਨੇ ਖੁਦ ਧਾਹਾਂ ਮਾਰ ਮਾਰ ਕੇ ਰੋਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਵੀ ਜਿਹੜੀ ਹੈ ਸਾਂਝੀ ਕੀਤੀ ਜਾਂਦੀ ਹੈ, ਜਿੱਥੇ ਉਹਨਾਂ ਨੇ ਆਪਣੇ ਭਰਾ ਦੇ ਤੁਰ ਜਾਣ ਦਾ ਜਿਹੜਾ ਹੈਗਾ ਡਾਢਾ ਗਮ ਵਿਖਾਇਆ, ਪਰ ਖੁਦ ਜਾਣਦੇ ਹੀ ਨਹੀਂ ਸੀ ਕਿ ਅਗਲੇ ਦਿਨ ਉਹਨਾਂ ਦੇ ਨਾਲ ਵੀ ਅਜਿਹਾ ਭਾਣਾ ਵਾਪਰ ਸਕਦਾ ਹੈ, ਕਿਉਂਕਿ ਇੱਕੋ ਹੀ ਦਿਨ ਦੇ ਵਿੱਚ ਜਿਹੜੇ ਨੇ ਹਾਲਾਤ ਬਦਲ ਜਾਂਦੇ ਨੇ। ਅਗਲੇ ਹੀ ਦਿਨ ਜਿਹੜੀ ਹੈ ਬਾਡੀ ਬਿਲਡਰ ਅਦਾਕਾਰ ਵਰਿੰਦਰ ਘੁੰਮਣ ਦੀ ਜਿਹੜੀ ਹੈ ਮੌਤ ਦੀ ਖਬਰ ਜਦੋਂ ਮਿਲੀ ਤਾਂ ਪੂਰੀ ਇੰਡਸਟਰੀ, ਪੂਰਾ ਪੰਜਾਬ ਧਾਹਾਂ ਮਾਰ ਮਾਰ ਕੇ ਰੋਇਆ ਕਿ ਰੱਬਾ ਆ ਕੀ ਕਹਿਰ ਤੂੰ ਢਾਹ ਦਿੱਤਾ। ਪਰਿਵਾਰ, ਸਕੇ ਸੰਬੰਧੀ ਜਿਹੜੇ ਨੇ ਬੁਰੇ ਤਰੀਕੇ ਦੇ ਨਾਲ ਆਪਣਾ ਹੋਸ਼ ਗੁਆ ਚੁੱਕੇ ਨੇ। ਮਾਂ ਤੇ ਧਾਹਾਂ ਮਾਰ ਮਾਰ ਕੇ ਰੋ ਰਹੀ ਹੈ, ਮਾਂ ਤੇ ਹੇਠਾਂ ਸੜਕ ਤੇ ਡਿੱਗ ਜਾਂਦੀ ਹੈ ਕਿ ਮੇਰੇ ਪੁੱਤ ਨਾਲ ਆ ਕੀ ਹੋ ਗਿਆ, ਕੱਲ੍ਹ ਤਾਂ ਮੇਰਾ ਪੁੱਤ ਅਜੇ ਚੰਗਾ ਭਲਾ ਸੀ। ਨਿੱਕੇ ਨਿੱਕੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਜਿਹੜੀ ਹੈ ਆਪਣਾ ਹੋਸ਼ ਗੁਆ ਚੁੱਕੀ ਹੈ, ਮਾਂ ਨੂੰ ਹੋਸ਼ ਨਹੀਂ, ਭੈਣ ਭਰਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਅਜੇ ਤਾਂ ਕੱਲ੍ਹ ਹੀ ਬਹੁਤ ਵੱਡਾ ਘਾਟਾ ਜਿਹੜਾ ਪੰਜਾਬੀਆਂ ਨੂੰ ਪਿਆ, ਪਰਿਵਾਰਾਂ ਨੂੰ ਪਿਆ। ਕੱਲ੍ਹ ਅਜੇ ਜੋ ਗਾਇਕ ਰਾਜਵੀਰ ਜਵੰਦਾ ਨੇ ਉਹਨਾਂ ਦਾ ਅੰਤਿਮ ਸੰਸਕਾਰ ਹੀ ਅਜੇ ਕੀਤਾ ਸੀ ਕਿ ਸ਼ਾਮ ਤੱਕ ਇਹ ਦੁਖਦਾਈ ਖਬਰ ਸਾਹਮਣੇ ਆ ਗਈ ਕਿ ਬਾਡੀ ਬਿਲਡਰ ਅਤੇ ਅਦਾਕਾਰ ਵਰਿੰਦਰ ਘੁੰਮਣ ਜਿਹੜੇ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਪਰ ਇਸ ਮੰਦਭਾਗੀ ਘਟਨਾ ਤੋਂ ਬਾਅਦ ਪੂਰਾ ਪੰਜਾਬ ਰੋ ਰਿਹਾ ਹੈ। ਬਹੁਤ ਹੀ ਗਮ ਦੇ ਵਿੱਚ ਇਸ ਵੇਲੇ ਪੂਰਾ ਪੰਜਾਬ ਜਿਹੜਾ ਹੈ ਡੁੱਬਿਆ ਹੋਇਆ ਹੈ, ਕਿਉਂਕਿ ਇੱਕਦਮ ਜਿਹੜਾ ਹੈਗਾ ਬਾਡੀ ਬਿਲਡਰ ਵਰਿੰਦਰ ਘੁੰਮਣ ਨੂੰ ਕਿਹਾ ਜਾ ਰਿਹਾ ਕਿ ਦਿਲ ਦਾ ਦੌਰਾ ਪੈ ਗਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਜੋ ਮ੍ਰਿਤਕ ਦੇ ਸਮਰਥਕ ਸਮਰਥਕ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰਾਂ ਦੇ ਵੱਲੋਂ ਗਲਤ ਢੰਗ ਦੇ ਨਾਲ ਜਿਹੜਾ ਉਹਨਾਂ ਦਾ ਆਪਰੇਸ਼ਨ ਕੀਤਾ ਗਿਆ। ਰੌਲਾ ਵੀ ਜ਼ਰੂਰ ਪਿਆ ਸੀ, ਪਰ ਇੱਕ ਵੱਡਾ ਨਾਮਣਾ ਖੱਟਣ ਵਾਲਾ ਜੋ ਚਿਹਰਾ ਸੀ ਇਸ ਦੁਨੀਆ ਤੋਂ ਚਲਾ ਗਿਆ। ਹਰ ਕਿਸੇ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਹਰ ਕੋਈ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਕੋਲ ਪੁੱਜਿਆ ਹੋਇਆ ਹੈ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਇਸ ਵੇਲੇ ਪਰਿਵਾਰ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਹੈ। ਜਦੋਂ ਚੰਗਾ ਭਲਾ ਬੰਦਾ ਘਰੋਂ ਇੱਕਦਮ ਜਾਂਦਾ ਹੈ ਤੇ ਉਸ ਤੋਂ ਬਾਅਦ ਘਰ ਕਦੇ ਪਰਤੇ ਹੀ ਨਾ, ਤਾਂ ਬਸ ਇੱਕ ਤਰ੍ਹਾਂ ਦਾ ਪਰਿਵਾਰ ਦਾ ਮਰਨ ਹੋ ਜਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਮਰਨ ਵਾਲਾ ਇਸ ਦੁਨੀਆ ਤੋਂ ਨਹੀਂ ਜਾਂਦਾ, ਬਲਕਿ ਜਿਹੜੇ ਪਿੱਛੇ ਰਹਿ ਜਾਂਦੇ ਨੇ ਘਾਟਾ ਉਹਨਾਂ ਨੂੰ ਪੈਂਦਾ, ਉਹਨਾਂ ਦਾ ਤਾਂ ਜਮਾਂ ਹੀ ਜਿਉਂਦੇ ਜੀ ਮਰਨ ਵਾਲਾ ਹਾਲ ਹੋ ਜਾਂਦਾ ਹੈ। ਤੇ ਹੁਣ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਨੇ ਉਹ ਪਰਿਵਾਰ, ਸਕੇ ਸੰਬੰਧੀ, ਦੋਸਤਾਂ, ਮਿੱਤਰਾਂ ਤੇ ਹੋਰ ਇੰਡਸਟਰੀ ਦੇ ਸਿਤਾਰਿਆਂ ਦੇ ਵੱਲੋਂ ਜਿਹੜੀਆਂ ਨੇ ਅਦਾ ਕੀਤੀਆਂ ਜਾ ਰਹੀਆਂ। ਮਾਂ, ਭੈਣ, ਪਤਨੀ, ਬੱਚੇ, ਦੋਸਤ, ਹਰ ਕੋਈ ਜਿਹੜਾ ਬਹੁਤ ਭਾਵੁਕ ਹੈ, ਹਰ ਕੋਈ ਰੋ ਰਿਹਾ ਹੈ, ਹਰ ਅੱਖ ਜਿਹੜੀ ਹੈ ਅੱਜ ਨਮ ਹੋਈ ਹੈ, ਕਿਉਂਕਿ ਦੋ ਦਿਨਾਂ ਦੇ ਵਿੱਚ ਦੋ ਵੱਡੇ ਚਿਹਰੇ ਜਿਨ੍ਹਾਂ ਨੇ ਬਹੁਤ ਨਾਮਣਾ ਕਮਾਇਆ ਹੋਵੇ, ਉਹਨਾਂ ਨੂੰ ਖੋ ਦੇਣਾ ਪੰਜਾਬ ਵਾਸਤੇ ਬਹੁਤ ਵੱਡਾ ਘਾਟਾ ਹੈ, ਜੋ ਸ਼ਾਇਦ ਕਦੇ ਵੀ ਜਿਹੜਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਵੱਡੇ ਚਿਹਰੇ ਸੀ, ਬਹੁਤ ਦੁਨੀਆ ਜਿਹੜੀ ਹੈ ਇਹਨਾਂ ਨੂੰ ਪਿਆਰ ਕਰਦੀ ਸੀ, ਚਾਹੇ ਰਾਜਵੀਰ ਜਵੰਦਾ ਹੋਣ, ਚਾਹੇ ਬਾਡੀ ਬਿਲਡਰ ਵਰਿੰਦਰ ਘੁੰਮਣ ਹੋਣ, ਦੋਹਾਂ ਨੂੰ ਜਿਹੜਾ ਬਹੁਤ ਪਿਆਰ ਕੀਤਾ ਜਾਂਦਾ ਸੀ ਪੰਜਾਬੀਆਂ ਦੇ ਵੱਲੋਂ। ਪਰ ਦੋ ਦਿਨਾਂ ਦੇ ਵਿੱਚ ਦੋ ਅਜਿਹੀਆਂ ਸ਼ਖਸੀਅਤਾਂ ਦਾ ਚਲੇ ਜਾਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਘਾਟਾ ਹੈ, ਜੋ ਸ਼ਾਇਦ ਰਹਿੰਦੀ ਜ਼ਿੰਦਗੀ ਤੱਕ ਪੂਰਾ ਨਹੀਂ ਹੋ ਸਕਦਾ। ਦੋਸਤ, ਸਕੇ ਸੰਬੰਧੀ ਜਿਹੜੇ ਨੇ ਰੋ ਰਹੇ ਨੇ, ਬੁਰਾ ਹਾਲ ਹੈ ਰੋ ਰੋ ਕੇ ਪਰਿਵਾਰ ਦਾ, ਪਰ।
ਜਿਹੜਾ ਇਸ ਵੇਲੇ ਪਰਿਵਾਰ ਨੂੰ ਪਿਆ ਆ, ਉਹਨਾਂ ਦੇ ਜੋ ਇੱਕ ਸਪੋਰਟਸਮੈਨ ਸੀ, ਇੱਕ ਪੰਜਾਬ ਨੂੰ ਪਿਆਰ ਕਰਨ ਵਾਲਾ ਨੌਜਵਾਨਾਂ ਦਾ ਯੂਥ ਆਈਕਨ, ਜਿਸ ਦੀ ਕਿ ਦੇਖ ਪਾ ਰਹੇ ਉਹਦਾ ਜੋ ਜਿਗਰੀ ਯਾਰ ਹੈ, ਜੋ ਜਿਸ ਨੇ ਲਾਲ ਟੀ-ਸ਼ਰਟ ਪਾਈ, ਉਹ ਦੇਖੋ ਉਸਦਾ ਪਰਿਵਾਰ ਕਿੱਦਾਂ ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ, ਕਿਉਂਕਿ ਬਹੁਤ ਵੱਡਾ ਘਾਟਾ, ਜਿੱਥੇ ਪਰਿਵਾਰ ਨੂੰ ਵੱਡਾ ਵੱਡਾ ਘਾਟਾ ਪਿਆ, ਉੱਥੇ ਕਿਤੇ ਨਾ ਕਿਤੇ ਇਸ ਪੰਜਾਬੀ ਇੰਡਸਟਰੀ ਨੂੰ ਵੀ ਵੱਡਾ ਘਾਟਾ ਪਿਆ, ਕਿਉਂਕਿ ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਪਰਿਵਾਰ ਦੇ ਨਾਲ ਵਾਪਰ ਸਕਦੀ ਹੈ। ਇੱਕ ਸਪੋਰਟਸਮੈਨ ਸੀ, ਚੰਗੇ ਇਨਸਾਨ ਸੀ, ਬਹੁਤ ਸਾਰੇ ਖਿਤਾਬ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਸਨ, ਨਾਮ ਇਹਨਾਂ ਦਾ ਚਮਕਦਾ ਸੀ, ਗੂੰਜਦਾ ਸੀ, ਹਰ ਇੱਕ ਨੌਜਵਾਨ ਇਹਨਾਂ ਨੂੰ ਦੇਖਣਾ ਪਸੰਦ ਕਰਦਾ ਸੀਗਾ। ਭਾਰਤ ਦੇ ਪਹਿਲੇ ਬੋਡੀ ਬਿਲਡਰ ਸੀ ਜਿਨ੍ਹਾਂ ਨੇ I F B B pro card ਜਿਨ੍ਹਾਂ ਨੂੰ ਮਿਲਿਆ ਹੋਇਆ ਸੀਗਾ। ਮਿਸਟਰ ਏਸ਼ੀਆ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਜਿਹੜਾ ਜੇਤੂ ਸੀਗੇ, ਮਿਸਟਰ ਇੰਡੀਆ ਜੇਤੂ ਸੀਗੇ ਦੋ ਹਜ਼ਾਰ ਨੌ ਦੇ ਵਿੱਚ। ਤਾਂ ਇੱਕ ਚੰਗਾ ਮੈਸੇਜ ਦਿੰਦੇ ਸਨ, ਚੰਗਾ ਸੁਨੇਹਾ, ਖਾਸ ਕਰਕੇ ਵੈਜੀਟੇਰੀਅਨ ਡਾਈਟ ਦੇ ਨਾਲ ਇਹਨਾਂ ਨੇ ਆਪਣੀ ਜਿਹੜੀ ਆ ਬਾਡੀ ਬਣਾਈ ਸੀ। ਉਹਨਾਂ ਦੇ ਰਿਸ਼ਤੇਦਾਰ, ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਭੈਣ ਇੱਕ ਸਾਈਡ ਉਹਨਾਂ ਦੇ ਖੜੇ ਆ, ਅੱਖਾਂ ਦੇ ਵਿੱਚ ਅਥਰੂ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਇਹ ਤਸਵੀਰਾਂ ਦਹਿਲਾ ਕੇ ਰੱਖ ਦੇਣ ਦਹਿਲਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਇੱਕ ਮਾਂ ਦਾ ਜੋ ਪੁੱਤ ਹੈ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਵਰਿੰਦਰ ਘੁੰਮਣ, ਜਿਸ ਦਾ ਪੂਰੀ।